ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Naaz Boutique ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਫੇਰ ਦਿਖਾਵਾਂਗੇ ਵਰਕ ਵਾਲੇ ਸੂਟ, ਠੀਕ ਹੈ ਜੀ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਉਣਗੇ। ਜੇ ਪਸੰਦ ਆਏ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ please ਜ਼ਰੂਰ ਸਬਸਕ੍ਰਾਈਬ ਕਰਿਓ ਤੇ ਜਿਨ੍ਹਾਂ ਨੇ ਸੂਟ ਲੈਣੇ ਹੋਣ ਤਾਂ ਤੁਸੀਂ ਉਹ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ ਤੇ ਇਹਨਾਂ ਦੇ ਵਿੱਚੋਂ ਕੋਈ ਵੀ ਲੈਣਾ ਹੋਵੇ ਤਾਂ ਤੁਸੀਂ ਉਹ ਸੂਟ ਲੈ ਸਕਦੇ ਹੋ, ਠੀਕ ਹੈ ਜੀ। ਚਲੋ ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਇਹ ਵਰਕ ਕੀਤੇ ਹੋਏ ਸੂਟ। ਹਾਂਜੀ, ਦੇਖੋ ਆਪਣਾ ਹੁਣ ਇਹ ਇੱਕ ਪਹਿਲਾ ਸੂਟ ਹੈਗਾ। ਦੇਖੋ ਇਹ ਜਿਹੜਾ ਕੱਪੜਾ ਹੈਗਾ ਇਹ ਹੈਗਾ SK cotton ਦਾ, ਬਹੁਤ ਵਧੀਆ ਕਾਟਨ ਹੈਗੀ, ਠੀਕ ਹੈ। ਤੇ ਕਲਰ ਇਹਦਾ ਹੈਗਾ ਸੀ ਗ੍ਰੀਨ। ਵੀਡੀਓ ਦੇ ਵਿੱਚ ਵੈਸੇ ਠੀਕ ਆ ਰਿਹਾ ਇਹ। ਤੇ ਇਹਦੇ ਤੇ ਆਪਾਂ ਸਟੈਂਸਲ ਪੇਂਟ ਕੀਤਾ ਹੋਇਆ ਹੈਗਾ, ਠੀਕ ਹੈ। ਇਹਦੇ ਵਿੱਚ ਆਪਾਂ ਨਾ ਇਹ ਸਾਰੀਆਂ ਉੱਪਰ ਦੋ ਕਲੀਆਂ ਆ ਜਾਂਦੀਆਂ ਨੇ ਤੇ ਵਿੱਚ ਵਿੱਚ ਆਪਾਂ ਫਲਾਰ ਪਾਏ ਹੋਏ ਨੇ। ਖੋਲ੍ਹ ਕੇ ਦਿਖਾਉਣੇ ਤੁਹਾਨੂੰ ਇਸ ਤਰ੍ਹਾਂ ਬਹੁਤ ਸੋਹਣਾ ਲੱਗਦਾ। ਇਹਦਾ ਜਿਹੜਾ ਕੰਟਰਾਸਟ ਹੈਗਾ ਉਹ ਆਪਾਂ ਇਹਦੇ ਤੋਂ ਡਾਰਕ ਪਾਇਆ ਹੋਇਆ ਕੰਟਰਾਸਟ, ਠੀਕ ਹੈ। ਬੜਾ ਹੀ ਪਿਆਰਾ ਸੂਟ ਲੱਗਦਾ ਹੈਗਾ ਇਹ ਕਾਟਨ ਦਾ। ਦੇਖੋ ਇਸ ਤਰ੍ਹਾਂ ਸਾਰੇ ਉੱਪਰ ਤੱਕ ਇਹ ਕਲੀਆਂ ਜਾਂਦੀਆਂ ਨੇ ਤੇ ਬੂਟੀਆਂ ਜਾਂਦੀਆਂ ਨੇ। ਤੇ ਜਿਹੜੀ ਬਾਂਹ 'ਤੇ ਆਪਾਂ ਕੀਤਾ ਦੇਖੋ ਇਸ ਤਰ੍ਹਾਂ ਪੇਂਟ, ਇਹ ਵੀ 3 2 1 ਫਲਾਵਰ ਬਣਾਏ ਹੋਏ ਨੇ, ਠੀਕ ਹੈ। ਤੇ ਇਹਦੇ 'ਤੇ ਆਪਾਂ ਜੇ ਕੋਈ ਲੇਸ ਵਗੈਰਾ ਲਗਾਵਾਂਗੇ ਤਾਂ ਬਹੁਤ ਸੋਹਣੀ ਲੱਗੂਗੀ ਇਹਦੇ ਨਾਲ ਦੀ, ਜਿਹੜਾ ਆਪਾਂ ਪੇਂਟ ਕੀਤਾ ਹੋਇਆ ਇਸ ਕਲਰ ਦੇ। ਤੇ ਨੈਕਸਟ ਸੂਟ ਆਪਣੇ ਕੋਲੇ ਹੈਗਾ ਜੀ ਇਹ। ਆਪਾਂ ਪਹਿਲਾਂ ਵੀ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਇਆ ਹੋਇਆ, ਉਹ ਗ੍ਰੀਨ ਕਲਰ ਦਾ ਦਿਖਾਇਆ ਸੀ ਤੇ ਇਹ ਹੈ ਜਿਹੜਾ ਹੁਣ ਆਪਾਂ ਪਰਪਲ 'ਤੇ ਕਰਵਾਇਆ ਹੈਗਾ। ਇਹ ਹੈਗਾ ਜਿਹੜਾ ਫੈਬਰਿਕ ਹੈਗਾ ਇਹ ਸ਼ਿਮਰ ਦਾ, ਠੀਕ ਹੈ। ਇਹਦੇ 'ਤੇ ਆਪਾਂ ਆਰੀ ਵਰਕ ਕਰਵਾਇਆ, ਬੜਾ ਹੀ ਸੋਹਣਾ ਇਹ ਸੂਟ ਬਣਦਾ ਹੈਗਾ। ਤੁਸੀਂ ਇਹ ਜੇ ਸਿੰਪਲ ਰੱਖਣਾ ਤਾਂ ਤੁਸੀਂ ਇਹ ਨੈਕ ਦੇ ਉੱਪਰ ਅਤੇ ਬਾਹਾਂ ਦੇ ਉੱਪਰ ਕਰਵਾ ਸਕਦੇ ਹੋ। ਜੇ ਤੁਸੀਂ ਥੋੜ੍ਹਾ ਜਿਹਾ ਹੈਵੀ ਕਰਵਾਉਣਾ ਤਾਂ ਤੁਸੀਂ ਇਹਦੇ ਮੂਹਰੀ 'ਤੇ ਵੀ ਕਰਵਾ ਸਕਦੇ ਹੋ, ਠੀਕ ਹੈ। ਇਸ ਤਰ੍ਹਾਂ ਆਪਾਂ ਇਹ ਨੈਕ 'ਤੇ ਕਰਵਾ ਲਿਆ ਸੀਗਾ। ਅਤੇ ਇਹ ਹੈਗਾ ਆਪਣੀਆਂ ਬਾਹਾਂ। ਬਾਹਾਂ ਦੇ ਉੱਪਰ ਆਪਾਂ ਜਿਹੜਾ ਕੰਟਰਾਸਟ ਹੈਗਾ ਉਹ ਪੈਚ ਹੈ ਉਹ ਇਸ ਤੋਂ ਡਾਰਕ ਲਵਾਇਆ ਹੋਇਆ, ਪਰਪਲ ਕਲਰ ਦਾ ਹੀ ਲਵਾਇਆ ਹੋਇਆ ਹੈਗਾ ਅਤੇ ਪਰ ਥੋੜ੍ਹਾ ਇਹ ਤੋਂ ਡਾਰਕ ਹੈਗਾ। ਇਹ ਜਿਹੜਾ ਆਪਣਾ ਫੈਬਰਿਕ ਹੈ ਇਹ ਲਾਈਟ ਹੈ ਅਤੇ ਜਿਹੜਾ ਪੈਚ ਲਗਾਇਆ ਉਹ ਡਾਰਕ ਹੈ। ਬਹੁਤ ਸੋਹਣਾ ਆਪਾਂ ਜਰੀ ਦਾ ਕੰਮ ਕੀਤਾ ਹੋਇਆ, ਗੋਲਡਨ ਜਰੀ ਲੱਗੀ ਹੋਈ ਹੈ, ਆਰੀ ਵਰਕ ਹੈਗਾ ਇਹ, ਠੀਕ ਹੈ। ਅਤੇ ਜਿਹੜੇ ਇਹਦੇ ਆਪਾਂ ਨੈਕ ਦੇ ਵਿੱਚ ਕੰਟਰਾਸਟ ਹੈ ਉਹ ਆਪਾਂ ਪੈਚ ਨਹੀਂ, ਉਹ ਆਪਾਂ ਥਰੈਡ ਦੇ ਨਾਲ ਹੀ ਕਰਵਾਇਆ ਹੋਇਆ ਹੈਗਾ, ਠੀਕ ਹੈ। ਥਰੈਡ ਦੇ ਨਾਲ ਹੀ ਵਰਕ ਕੀਤਾ ਹੋਇਆ ਹੈਗਾ ਇਹਦਾ।
ਬਹੁਤ ਸੋਹਣਾ ਸੂਟ ਹੈਗਾ। ਤੁਸੀਂ ਇਸ ਤਰ੍ਹਾਂ ਇਸ ਤੋਂ ਹੈਵੀ ਵੀ ਕਰਵਾ ਸਕਦੇ ਹੋਗੇ ਸੂਟ। ਅਤੇ ਜਿਹੜਾ ਇਹ ਵਾਲਾ ਨੈਕਸਟ ਸੂਟ ਆਪਣੇ ਕੋਲੇ, ਇਹ ਆਪਣੇ ਕੋਲੇ ਸ਼ਰਟ ਹੈਗੀ। ਸ਼ਰਟ ਦੇ ਨਾਲ ਪਲੇਨ ਸਲਵਾਰ ਸੀਗੀ ਅਤੇ ਇਹਦੇ 'ਤੇ ਬਿਲਕੁਲ ਥੋੜ੍ਹਾ ਥੋੜ੍ਹਾ ਵਰਕ ਕਰਵਾਇਆ ਹੋਇਆ ਮੂਹਰੀ ਦੇ ਉੱਤੇ, ਠੀਕ ਹੈ। ਬਿਲਕੁਲ ਹਲਕਾ ਕੰਮ ਹੈ ਇਹ, ਅਤੇ ਤੁਸੀਂ ਇਸ ਤਰ੍ਹਾਂ ਵੀ ਆਪਣਾ ਕਰਵਾ ਸਕਦੇ ਹੋ ਮੈਚਿੰਗ ਸੂਟ, ਹੈਵੀ ਵੀ ਕਰਵਾ ਸਕਦੇ ਹੋ ਅਤੇ ਹਲਕਾ ਵੀ ਕਰਵਾ ਸਕਦੇ ਹੋ। ਇਸ ਤਰ੍ਹਾਂ ਇਹ ਆਰੀ ਵਰਕ ਕੀਤਾ ਹੋਇਆ ਹੈਗਾ। ਇਹ ਪਿੰਕ ਕਲਰ ਅਤੇ ਆਫ ਵਾਈਟ ਕਲਰ ਦੇ ਨਾਲ ਇਹਦਾ ਜਿਹੜਾ ਕੰਬੀਨੇਸ਼ਨ ਹੈ, ਜਿਹੜਾ ਇਹਦੇ ਸ਼ਰਟ ਦੇ ਵਿੱਚ ਰੰਗ ਸੀਗੇ ਆਪਾਂ ਉਹੀ ਇਹਦੇ ਵਿੱਚ ਪਵਾਏ ਹੋਏ ਨੇ। ਇਸ ਤਰ੍ਹਾਂ ਇਹ ਮੂਹਰੀ ਦੇ ਉੱਤੇ ਆ ਜਾਊਗਾ, ਠੀਕ ਹੈ। ਇਹੋ ਜਿਹੇ ਸੂਟ ਹੈ ਜਿਹੜੇ ਆਪਾਂ ਇਹ ਸਕੂਲ 'ਚ ਟੀਚਰਸ ਪਾ ਸਕਦੇ ਨੇ, ਹੈ ਨਾ, ਕੋਈ ਆਫਿਸ ਜਾਂਦਾ ਉਹ ਪਾ ਸਕਦੇ ਨੇ। ਅਤੇ ਜਿਹੜਾ ਇਹ ਨੈਕਸਟ ਸੂਟ ਹੈਗਾ ਆਪਣੇ ਕੋਲ, ਇਹ ਹੈਗਾ ਪੇਂਟ ਵਾਲਾ। ਇਹਦੇ 'ਤੇ ਪੇਂਟ ਕੀਤਾ ਹੋਇਆ, ਜਿਹੜਾ ਕਲਰ ਹੈ ਇਹ ਲਾਈਟ ਬਲੂ ਕਲਰ ਹੈਗਾ ਇਹ। ਅਤੇ ਜਿਹੜਾ ਇਹਦਾ ਫੈਬਰਿਕ ਹੈ ਉਹ ਵੀ SK cotton ਹੀ ਹੈ। ਬਹੁਤ ਸੋਹਣੀ ਕਾਟਨ ਹੁੰਦੀ ਹੈ ਇਹ ਗਰਮੀਆਂ ਦੇ ਵਿੱਚ ਪਾਉਣ ਵਾਸਤੇ, ਠੀਕ ਹੈ। ਵੈਸੇ ਜ਼ਿਆਦਾ ਆਪਾਂ ਗਰਮੀਆਂ ਦੇ ਸੂਟ ਹੀ ਸਵਾਉਣੇ ਆ, ਕਿਉਂਕਿ ਸਰਦੀਆਂ ਜਿਹੜੀਆਂ ਥੋੜ੍ਹਾ ਟਾਈਮ ਹੀ ਰਹਿੰਦੀਆਂ ਨੇ। ਇਹ ਦੇਖੋ, ਹੁਣ ਆਪਾਂ ਇਹਦੇ 'ਤੇ ਨਾ ਜਿਹੜਾ ਉੱਪਰ ਵਰਕ ਥੋੜ੍ਹਾ ਜਿਹਾ ਰੱਖਿਆ ਹੋਇਆ ਹੈਗਾ, ਇੱਥੇ ਪਿੰਟੈਕਸ ਪਾਉਣ ਵਾਸਤੇ ਥਾਂ ਛੱਡੀ ਹੈ ਅਤੇ ਉੱਪਰ ਵੀ ਪਿੰਟੈਕਸ ਪੈਣਗੀਆਂ ਦੋ ਤਿੰਨ। ਇਹ ਚੌੜੀਆਂ ਪਿੰਟੈਕਸ ਪੈਣਗੀਆਂ, ਬਰੀਕ ਨਹੀਂ ਪੈਣਗੀਆਂ ਇੱਥੇ, ਤਾਂ ਉਨੀ ਥਾਂ ਛੱਡੀ ਹੋਈ ਹੈ, ਠੀਕ ਹੈ ਜੀ। ਅਤੇ ਇਸੇ ਤਰ੍ਹਾਂ ਹੀ ਆਪਾਂ ਬਾਹਾਂ 'ਤੇ ਕੰਮ ਕੀਤਾ। ਅਤੇ ਜਿਹੜਾ ਇਹ ਹੈਗਾ, ਇਹ ਆਪਾਂ ਸਲਵਾਰ ਦੀ ਮੂਹਰੀ 'ਤੇ ਵਰਕ ਕੀਤਾ ਹੋਇਆ ਹੈਗਾ, ਠੀਕ ਹੈ। ਇਹ ਕੁੰਦੇ ਵਾਲੀ ਸਲਵਾਰ ਬਣੂਗੀ, ਸਟ੍ਰੇਟ ਸਲਵਾਰ ਨਹੀਂ ਬਣਦੀ। ਜਿਸ ਕਿਸੇ ਨੂੰ ਵੀ ਕੁੰਦੇ ਵਾਲੀ ਸਲਵਾਰ ਪਸੰਦ ਹੈ ਤਾਂ ਤੁਸੀਂ ਇਹ ਸੂਟ ਹੈ ਜਿਹੜਾ ਲੈ ਸਕਦੇ ਹੋ, ਠੀਕ ਹੈ। ਕਈਆਂ ਨੂੰ ਸਟ੍ਰੇਟ ਸਲਵਾਰ ਨਹੀਂ ਪਸੰਦ ਹੁੰਦੀ, ਇਹ ਕੁੰਦੇ ਵਾਲੀ ਸਲਵਾਰ ਬਣੂਗੀ। ਸਲਵਾਰ 'ਤੇ ਵਰਕ ਹੈਗਾ ਅਤੇ ਬਾਹਾਂ 'ਤੇ ਅਤੇ ਘੇਰੇ 'ਤੇ ਪਿੰਟੈਕਸ ਪਾ ਕੇ ਬਹੁਤ ਵਧੀਆ ਬਣ ਜਾਂਦਾ ਇਹ ਸੂਟ, ਬਹੁਤ ਸੋਹਣਾ ਲੱਗਦਾ, ਇਹਦੀ ਲੁੱਕ ਵੱਖਰੀ ਆਉਂਦੀ ਹੈ। ਪਿੰਟੈਕਸ ਜਿਹੜੀਆਂ ਚੌੜੀਆਂ ਪਿੰਟੈਕਸ ਆਪਾਂ ਪਾਉਣੇ ਆ ਉਹ ਵਾਲੀਆਂ। ਅਤੇ ਇਹਦਾ ਗ੍ਰੀਨ, ਪਿੰਕ ਅਤੇ ਔਰੇਂਜ ਨਾਲ ਆਪਾਂ ਕੰਬੀਨੇਸ਼ਨ ਕੀਤਾ ਕਲਰ ਦਾ, ਠੀਕ ਹੈ ਜੀ। ਬੜਾ ਪਿਆਰਾ ਸੂਟ ਲੱਗਦਾ ਇਹ। ਹਾਂਜੀ, ਨੈਕਸਟ ਸੂਟ ਆਪਣੇ ਕੋਲੇ ਇਹ ਵੀ SK cotton ਹੀ ਹੈਗਾ, ਠੀਕ ਹੈ। ਅਤੇ ਜਿਹੜਾ ਇਹਦਾ ਕਲਰ ਹੈਗਾ ਉਹ ਹੈਗਾ ਲਵੈਂਡਰ ਸ਼ੇਡ, ਲਾਈਟ ਹੈਗਾ ਬਿਲਕੁਲ। ਅਤੇ ਇਹ ਕਾਟਨ ਦਾ ਸੂਟ ਹੈਗਾ। ਇਸ ਤਰ੍ਹਾਂ ਆਪਾਂ ਜਿਹੜੇ ਇਹਦੇ ਇੱਕ ਵਰਕ ਕਰਵਾਇਆ ਉਹ ਹੈਗਾ ਡਾਰਕ ਪਰਪਲ ਦੇ ਨਾਲ ਆਪਾਂ ਵਰਕ ਕੀਤਾ ਹੋਇਆ ਹੈਗਾ ਇਹਦੇ 'ਤੇ, ਜਿਹੜੀਆਂ ਜਿਗ ਜੈਗ ਜਾਂਦੀਆਂ ਨੇ ਉੱਪਰ ਤੱਕ ਇਹ, ਠੀਕ ਹੈ। ਅਤੇ ਇਹਦੇ ਵਿੱਚ ਆਪਾਂ ਫਲਾਵਰ ਜਿਹੜੇ ਪਾਏ ਹੋਏ ਨੇ, ਉਹ ਇਸ ਤਰ੍ਹਾਂ ਹੈਗੇ, ਸਿੰਗਲ ਟਾਂਕੇ ਦਾ ਇਹਦੇ ਤੇ ਕੰਮ ਕੀਤਾ ਹੋਇਆ ਬਿਲਕੁਲ, ਵਿਚਾਲੋਂ ਆਪਾਂ ਵਿੱਚੋਂ ਖਾਲੀ ਛੱਡੇ ਹੋਏ ਨੇ, ਠੀਕ ਹੈ। ਜੇ ਤੁਸੀਂ ਇਹ ਭਰਵਾਉਣੇ ਹੋਣ ਤਾਂ ਤੁਸੀਂ ਉਹ ਭਰਵਾ ਵੀ ਸਕਦੇ ਹੋਗੇ, ਵੈਸੇ ਇਸ ਤਰ੍ਹਾਂ ਬਹੁਤ ਸੋਹਣੇ ਲੱਗਦੇ ਆ। ਤੇ ਉੱਪਰ ਇਹ ਦੋ ਫਲਾਵਰ ਹੋਰ ਨੇ, ਠੀਕ ਹੈ। ਨੀਚੇ ਵੱਡਾ ਹੈਗਾ, ਉੱਪਰ ਦੋ ਛੋਟੇ ਨੇ ਤੇ ਜਿਗ ਜੈਗ ਜਾਂਦੇ ਨੇ। ਬਿਲਕੁਲ ਸਿੰਪਲ ਸੋ ਜਿਹੜਾ ਆਪਾਂ ਆਮ ਜੋਬ ਤੇ ਵੀ ਕਿਤੇ ਪਾ ਸਕਦੇ ਹੈਗੇ ਇਹ ਸੂਟ, ਠੀਕ ਹੈ। ਦੇਖੋ, ਇਸ ਤਰ੍ਹਾਂ ਇਹ ਜਿਗ ਜੈਗ ਨੀਚੇ ਜਾਂਦੀ ਹੈ ਤੇ ਉੱਪਰ ਇੱਕ ਫਲਾਵਰ ਹੈ ਬਾਂਹ ਦੇ ਉੱਤੇ, ਠੀਕ ਹੈ ਜੀ। ਇਹ ਭਰ ਕੇ ਵੈਸੇ ਇੰਨਾ ਸੋਹਣਾ ਨਹੀਂ ਲੱਗਣਾ ਜਿੰਨਾ ਇਹ ਇਸ ਤਰ੍ਹਾਂ ਆਪਾਂ ਖਾਲੀ ਛੱਡ ਕੇ ਰੱਖਿਆ ਹੋਇਆ ਹੈਗਾ, ਠੀਕ ਹੈ। ਇਸ ਤਰ੍ਹਾਂ ਇਹ ਜ਼ਿਆਦਾ ਸੋਹਣਾ ਲੱਗਦਾ ਹੈਗਾ। ਤੇ ਤੁਸੀਂ ਇਹਦੇ ਜਿਹੜੇ ਸਾਈਡਾਂ ਤੇ ਚਾਕ ਵਗੈਰਾ ਨੇ, ਚਾਕ ਹੁੰਦੇ ਨੇ, ਉਹਨਾਂ ਤੇ ਤੁਸੀਂ ਲੇਸ ਵੀ ਲਗਾ ਸਕਦੇ ਹੋਗੇ ਸਾਈਡਾਂ ਤੇ। ਬਹੁਤ ਸੋਹਣਾ ਸੂਟ ਬਣ ਕੇ ਤਿਆਰ ਹੁੰਦਾ ਇਹ, ਸਿੰਪਲ ਸੋਬਰ ਜਿਹਾ ਸੂਟ ਬਣ ਕੇ ਤਿਆਰ ਹੁੰਦਾ, ਠੀਕ ਹੈ। ਹਾਂਜੀ, ਇਹ ਤਾਂ ਸੀਗੇ ਜੀ ਆਪਣੇ ਅੱਜ ਦੇ ਸੂਟ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਏ ਹੋਣੇ ਆ। ਜੇ ਪਸੰਦ ਆਏ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਜਿਹਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ please ਜ਼ਰੂਰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਫਿਰ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।